ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਜਗਤ ਨੂੰ ਤਾਰਨ ਵਾਲਾ ਇਤਿਹਾਸ ਨਿੱਤਾ ਪ੍ਰਤੀ ਸਾਂਝਾ ਕਰ ਰਹੇ ਹਾਂ। ਕੱਲ੍ਹ ਤੱਕ ਜੋ ਸਰਵਣ ਕੀਤਾ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀਆਂ ਦੇ ਪਰਮ ਪਿਆਰੇ ਸੇਵਾਦਾਰ ਗੁਰਸਿੱਖ ਭਾਈ ਲਹਿਣਾ ਜੀ, ਉਹ ਆਪਣੇ ਪਿੰਡ ਤੋਂ ਜਾ ਕੇ ਵਾਪਸ ਮੁੜ ਕੇ ਆਏ ਹਨ। ਖੇਤਾਂ ਦੇ ਵਿੱਚੋਂ ਨਦੀਨਾਂ ਦੀ ਪੰਡ ਸਿਰ ਉੱਪਰ ਚੁੱਕ ਕੇ ਲੈ ਕੇ ਆਏ ਹਨ। ਮਹਾਰਾਜ ਜੀਆਂ ਨੇ ਬਚਨ ਕਿਹਾ, ਦੋ ਪੰਡਾਂ ਨਹੀਂ ਸਿਰ ਤੇ, ਸਗੋਂ ਦੋ ਲੋਕ ਦਾ ਭਾਰ ਇਹਨਾਂ ਨੇ ਚੁੱਕਿਆ। ਇੱਕ ਪੰਡ ਲੂਣ ਦੀ ਘਰੋਂ ਲੈ ਕੇ ਆਂਦੀ ਸੀ, ਇੱਕ ਪੰਡ ਨਦੀਨਾਂ ਦੀ ਖੇਤ ਵਿੱਚੋਂ ਨੁੱਚੜਦੀਆਂ ਹੋਈਆਂ, ਉਹ ਪੰਡ ਨੁੱਚੜਦੀ ਹੋਈ ਚਿੱਕੜ ਨਾਲ ਬਸਤਰ ਵੀ ਭਿੱਜ ਗਏ ਸਨ। ਸਤਿਗੁਰਾਂ ਨੇ ਕਿਹਾ, ਇਹ ਚਿੱਕੜ ਨਹੀਂ, ਇਹ ਕੇਸਰ ਹੈ। ਇਤਾਦਿਕ ਬਖਸ਼ਿਸ਼ਾਂ ਸਤਿਗੁਰੂ ਮਹਾਰਾਜ ਨੇ ਕੀਤੀਆਂ ਹਨ। ਇੱਥੋਂ ਤੱਕ ਇਤਿਹਾਸ ਆਪਾਂ ਸਰਵਣ ਕੀਤਾ ਹੈ। ਆਓ ਅੱਗੇ ਦਾ ਇਤਿਹਾਸ ਸਾਂਝਾ ਕਰੀਏ। ਪਿਆਰ ਔਰ ਸਤਿਕਾਰ ਸਹਿਤ ਸਾਰੇ ਫਤਿਹ ਬੁਲਾਓ ਇੱਕ ਵਾਰ ਫੇਰ ਦੁਬਾਰਾ। ਰਸਨਾ ਪਵਿੱਤਰ ਕਰਕੇ ਪੰਜ ਵਾਰ ਫਿਰ ਸਤਿਨਾਮ ਵਾਹਿਗੁਰੂ ਜਪੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਜੀ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਆਓ ਜੀ ਅੱਗੇ ਬਚਨ ਸਰਵਣ ਕਰੀਏ। ਸਾਹਿਬ ਹੋਏ ਦਇਆਲ ਕਿਰਪਾ ਕਰੇ, ਤਾ ਸਾਈ ਕਾਰ ਕਰਾਏਸੀ। ਸੋ ਸੇਵਕ ਸੇਵਾ ਕਰੇ, ਜਿਸਨੋ ਹੁਕਮ ਮਨਾਏਸੀ। ਹੁਕਮ ਮੰਨਿਐ ਹੋਵੈ ਪਰਵਾਣ, ਤਾ ਖਸਮੈ ਕਾ ਮਹਿਲ ਪਾਏਸੀ। ਖਸਮੈ ਭਾਵੈ ਸੋ ਕਰੇ, ਮਨ ਹੋ ਚਿੰਦਿਆ ਸੋ ਫਲ ਪਾਏਸੀ। ਤਾ ਦਰਗਹਿ ਪੈਦਾ ਜਾਏਸੀ। ਸਤਿਗੁਰੂ ਨਾਨਕ ਦੇਵ ਜੀ ਨੇ ਸੰਸਾਰ ਨੂੰ ਜਨਮ ਜਨਮ ਦੀਆਂ ਭੁੱਲਾਂ ਤੋਂ ਕੱਢਿਆ ਹੈ। ਲੋਕੀ ਘਰਾਂ ਨੂੰ ਛੱਡ ਕੇ ਜੰਗਲ ਵਿੱਚ ਜਾ ਕੇ ਰੱਬ ਮਿਲਣ ਦੇ ਖਿਆਲ ਵਿੱਚ ਉਮਰਾਂ ਗਾਲਦੇ ਸਨ, ਪਰ ਘਬਰਾਹਟ ਪੱਲੇ ਪੈਂਦੀ ਸੀ ਜਾਂ ਨਾਟਕ ਚੇਟਕ ਸਿੱਧੀਆਂ ਆਦਿਕ ਤੇ ਵਸੀਕਾਰ ਪਾਉਂਦੇ ਸਨ ਤੇ ਆਪਣੇ ਐਸ਼ਵਰਿਆ ਬਣਾ ਕੇ ਮਾਨ ਵਡਿਆਈ ਈਰਖਾ ਵਿੱਚ ਹੀ ਫਸੇ ਰਹਿੰਦੇ ਸੀ। ਮਨ ਤੇ ਮਨ ਦਾ ਰੰਗ ਤੇ ਆਤਮ ਹੁਲਾਰਾ ਕਿਸੇ ਬਿਰਲੇ ਨੂੰ ਮੋਖ ਵੱਲ ਲਿਜਾਂਦਾ ਸੀ। ਸਤਿਗੁਰ ਨੇ ਦੱਸਿਆ ਕਿ ਘਰ ਵਿੱਚ ਹੀ ਪਰਮੇਸ਼ਰ ਮਿਲ ਸਕਦਾ ਹੈ, ਜੇ ਨੀਅਤ ਰਾਸ ਹੋਵੇ, ਕਰਮ ਸ਼ੁਭ ਹੋਣ, ਮਨ ਪ੍ਰੇਮ ਦੇ ਕਿਣਕੇ ਨਾਲ ਜਾਗੇ ਤੇ ਭਗਤੀ ਵਿੱਚ ਜੀਵੇ। ਗ੍ਰਸਤ ਵਿੱਚ ਅਤੀਤ ਰਹਿਣ ਦਾ ਨਿਰਾ ਉਪਦੇਸ਼ ਨਹੀਂ ਦਿੱਤਾ, ਕਰਕੇ ਪ੍ਰਤੱਖ ਵਿਖਾਇਆ ਹੈ। ਗੁਰੂ ਬਾਬਾ ਜੀ ਨੇ ਸਾਰਾ ਸੰਸਾਰ ਫਿਰ ਕੇ ਨੌ ਖੰਡ ਚਾਰ ਚੱਕ ਤਾਰ ਕੇ ਕਰਤਾਰਪੁਰ ਡੇਰਾ ਲਾਇਆ, ਪਰ ਪਰਿਵਾਰ ਨੂੰ ਪਾਸ ਸੱਦ ਕੇ ਗ੍ਰਸਤੀ ਬਣ ਕੇ ਦਿਖਾਇਆ। ਖੇਤੀ ਆਪ ਕਰਾਈ, ਸਿਰ ਤੇ ਖੇਤਾਂ ਵਿੱਚ ਖੜੋ ਕੇ ਸਿੱਖਾਂ ਨੂੰ ਕਿਰਤ ਕਰਕੇ ਖਾਣ ਦੀ ਜਾਂਚ ਸਿਖਾਈ। ਕਰਤਾਰਪੁਰ ਸਤਿਗੁਰ ਨੇ ਆਪ ਵਸਾਇਆ। ਇਹ ਸਾਰੇ ਚੋਜ ਕੀਤੇ ਕਿ ਮਤੇ ਘਰ ਉਸਾਰਨ, ਧਰਮਸ਼ਾਲਾ ਬਣਾਉਣ, ਪਿੰਡ ਬੰਨ੍ਹਣ ਵਿੱਚ ਸਿੱਖਾਂ ਨੂੰ ਇਹ ਭੁਲੇਖਾ ਨਾ ਪਵੇ ਕਿ ਐਉਂ ਪਰਮਾਰਥਕ ਜੀਵਨ ਦੀ ਕੋਈ ਹਾਨੀ ਹੋ ਜਾਂਦੀ ਹੈ। ਫਿਰ ਆਪ ਖੇਤੀ ਕਰਕੇ ਸਿਖਾਇਆ ਕਿ ਇਹ ਭੁਲੇਖਾ ਨਾ ਪਾਓ ਕਿ ਧਰਮ ਦੀ ਕਿਰਤ ਕਰਨ ਨਾਲ ਸਿੱਖੀ ਦੀ ਅੰਦਰਲੀ ਨੇਹੁ ਭਰੀ ਯਾਦ ਨਹੀਂ ਰਹਿ ਸਕਦੀ। ਆਪ ਕੰਮ ਕਰਕੇ ਸਿਖਾਇਆ ਕਿ ਗ੍ਰਸਤੀ ਧਰਮੀ ਤੇ ਕਿਰਤੀ ਹੋਵੇ, ਫਿਰ ਨਾਮ ਜਪੇ, ਰਸ ਮਾਣੇ, ਲੋਕ ਪਰਲੋਕ ਸੁਹੇਲਾ ਹੋਵੇ।
ਗ੍ਰਸਤ ਮਾਰਗ ਨੂੰ ਪ੍ਰਵਾਨ ਗ੍ਰਸਤ ਉਦਾਸ ਮਾਰਗ ਬਣਾ ਕੇ ਦਿਖਾਇਆ। ਸਤਿਗੁਰ ਨਾਨਕ ਦੇ ਦੁਆਰੇ ਇਸ ਤਰ੍ਹਾਂ ਕਿਰਤ ਘਾਲ ਹੁੰਦੀ ਸੀ, ਪਰ ਇਹ ਕਿਰਤੀ ਗਾਫਲ ਕਿਰਤੀ, ਨਾਮ ਬਾਣੀ ਤੋਂ ਸੱਖਣੇ ਕਿਰਤੀ, ਅਭਿਮਾਨੀ ਕਿਰਤੀ, ਹਠੀਏ ਤੇ ਸਾਕਤ ਕਿਰਤੀ ਨਹੀਂ ਸੀ। ਇਹ ਸਭ ਰਸ ਭਿੰਨੜੇ ਨਾਮ ਦੇ ਪਿਆਰੇ ਸੀ, ਜੋ ਪ੍ਰਵਾਨ ਗ੍ਰਸਤ ਉਦਾਸ ਦਾ ਨਮੂਨਾ ਸਨ। ਸ਼੍ਰੀ ਲਹਿਣਾ ਜੀ ਵੀ ਗੁਰੂ ਜੀ ਨੇ ਘਰ ਲਈ ਇਸ ਲਈ ਘੱਲੇ ਸੀ ਕਿ ਉਹ ਗ੍ਰਸਤ ਤੋਂ ਜੁਦਾ ਕਰਕੇ ਬਾਹਰ ਮੁਖੀ ਤਿਆਗ ਵਿੱਚ ਨਹੀਂ ਪਾਏ ਹੋਏ ਹਨ। ਮੁਬਾਰਕ ਹਨ ਉਹ ਜੋ ਵਸਦੇ ਗ੍ਰਸਤ ਵਿੱਚ ਹਨ, ਪਰ ਜਿਨ੍ਹਾਂ ਦੀ ਸੁਰਤ ਵਿੱਚ ਤਿਆਗ ਵਸਦਾ ਹੈ। ਪਰ ਸ਼ੋਕ ਹੈ ਉਹਨਾਂ ਉੱਤੇ, ਹਾਏ ਹਾਏ ਹੈ ਉਹਨਾਂ ਉੱਪਰ ਜੋ ਲੰਪਟ ਗ੍ਰਸਤ ਹਨ ਤੇ ਫਿਰ ਕਹਿੰਦੇ ਹਨ ਕਿ ਬਾਬੇ ਨਾਨਕ ਦੇ ਸਾਨੂੰ ਆਖੋ। ਵੀ ਭਾਵ ਗ੍ਰਸਤ ਮਾਰਗ ਦੇ ਵਿੱਚ ਹੀ ਇੰਨੇ ਲੰਪਟ ਹੋ ਜਾਂਦੇ ਆ ਕਿ ਉਹਨਾਂ ਨੂੰ 5 ਮਿੰਟ ਸਤਿਨਾਮ ਵਾਹਿਗੁਰੂ ਜਪਣਾ ਵੀ ਭੁੱਲ ਜਾਂਦਾ, ਤੇ ਫੇਰ ਵੀ ਉਹ ਕਹਿੰਦੇ ਆ ਵੀ ਸਾਨੂੰ ਕਹੋ ਵੀ ਇਹ ਗੁਰੂ ਨਾਨਕ ਸਾਹਿਬ ਦੇ ਸਿੱਖ ਨੇ। ਭਗਵੰਤ ਤੋਂ ਗ੍ਰਸਤ ਦੀ ਉਪਮਾ ਕਰਦੇ ਆ, ਜਿਹੜੇ ਭਗਵੰਤ ਤੋਂ ਗਾਫਲ ਆ ਤੇ ਗ੍ਰਸਤ ਦੀ ਵੀ ਉਪਮਾ ਕਰਦੇ ਆ ਇਕੱਲੀ, ਜੋ ਗੁਰੂ ਨਾਨਕ ਦੇ ਬਖਸ਼ੇ ਪ੍ਰੇਮ ਤੇ ਭਗਤੀ ਵਿੱਚ ਨਹੀਂ ਆਏ ਤੇ ਤਿਆਗ ਦੀ ਨਿੰਦਿਆ ਕਰਦੇ ਆ। ਸਤਿਗੁਰ ਨਾਨਕ ਨੇ ਪ੍ਰਵਾਨ ਗ੍ਰਸਤ ਉਦਾਸ ਮਤ ਟੋਰਿਆ। ਸਤਿਗੁਰ ਦੇ ਆਪਣੇ ਦੁਆਰੇ ਜੋ ਅੰਨ ਧਰਤੀ ਤੋਂ ਉਪਜਦਾ ਸੀ, ਉਹਦੇ ਤੋਂ ਮਹਾਰਾਜ ਨੇ ਦੇਗ ਦੀ ਚਾਲੀ ਤੋਰੀ, ਲੰਗਰ ਚੱਲਿਆ। ਭੁੱਖਾ ਅੰਨ ਖਾਵੇ, ਚਾਹੇ ਕਿਸੇ ਮਤ ਦਾ ਹੋਵੇ, ਭੁੱਖਾ ਹੋਵੇ ਸਹੀ, ਇਹੋ ਪਛਾਣ ਸੀ ਬਸ ਵੀ ਭੁੱਖਾ ਹੈ ਬਸ ਠੀਕ ਹੈ, ਪ੍ਰਸ਼ਾਦਾ ਛਕ ਲਓ। ਮਤ ਕੋਈ ਵੀ ਹੋਵੇ, ਭੇਖ ਕੋਈ ਵੀ ਹੋਵੇ, ਧਰਮ ਜਾਤ ਪਾਤ ਕੋਈ ਮਤਲਬ ਨਹੀਂ। ਇਹ ਮਰਜ਼ਾਦਾ ਕੇਵਲ ਗੁਰੂ ਘਰ ਦੀ ਆ, ਕਿਉਂਕਿ ਅੰਨ ਪਾਣੀ ਗੁਰੂ ਨੇ ਦੱਸਿਆ ਕਿ ਪਰਮੇਸ਼ਰ ਦੀ ਦਾਤ ਹੈ, ਬੰਦੇ ਦੀ ਮੈਂ ਮੇਰੀ ਦੀ ਸ਼ੈ ਨਹੀਂ। ਇਹ ਮਤ ਦੇ ਕੇ ਗੁਰੂ ਨਾਨਕ ਨੇ ਇਹੋ ਕਰਕੇ ਵਿਖਾਇਆ, ਲੰਗਰ ਟੋਰਿਆ, ਜੋ ਜੀਆ ਏ ਸੋ ਲਾਹਾਵੰਦ। ਸਿੱਖ ਇਹਨਾਂ ਹੁਕਮਾਂ ਤੇ ਟੁਰਦੇ, ਲੋਕ ਸੁਖੀ ਪਰਲੋਕ ਸੁਹੇਲੇ ਬਣਦੇ। ਬਹੁਤ ਸੰਗਤਾਂ ਆਉਣ ਤੇ ਸਤ ਸੰਗਤ ਦਾ ਰੰਗ ਟੁਰਿਆ ਰਹੇ। ਗੁਰੂ ਆਗਿਆ ਮੰਨਣ ਦੀ ਇੱਕ ਸਾਖੀ ਇਉਂ ਮਿਲਦੀ ਹੈ, ਗੁਰੂ ਜੀ ਦੀ ਆਗਿਆ ਮੰਨਣ ਦੀ ਸਾਖੀ। ਪਹਿਲਾਂ ਬਚਨ ਪੜ੍ਹਿਆ ਨਾ ਆਸਾ ਜੀ ਦੀ ਵਾਰ ਦਾ ਆਪਾਂ, ਸਾਹਿਬ ਹੋਏ ਦਇਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਇਸੀ। ਜੇ ਪ੍ਰਮਾਤਮਾ ਮਾਲਕ ਸਾਹਿਬ ਸੱਚੇ ਪਾਤਸ਼ਾਹ ਕਿਸੇ ਤੇ ਦਿਆਲ ਹੋ ਜੇ, ਸਾਹਿਬ ਹੋਏ ਦਇਆਲ, ਕੇਵਲ ਦਇਆਲ ਨਾ ਹੋਵੇ, ਦਇਆਲ ਹੋ ਕੇ ਕੀ ਕਰੇ? ਕਿਰਪਾ ਕਰੇ, ਬਖਸ਼ਿਸ਼ ਵੀ ਕਰੇ, ਤਾਂ ਸਾਈ ਕਾਰ ਕਰਾਇਸੀ। ਫਿਰ ਗੁਰਸਿੱਖ ਉਹੀ ਕੰਮ ਕਰਦਾ ਜਿਹੜਾ ਕੰਮ ਪਰਮੇਸ਼ਰ ਕਰਾਉਣੇ ਚਾਹੁੰਦੇ ਆ।
ਸਾਹਿਬ ਹੋਏ ਦਇਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਏਸੀ, ਸੋ ਸੇਵਕ ਸੇਵਾ ਕਰੇ। ਸੇਵਕ ਤਾਂ ਬਹੁਤ ਹੁੰਦੇ ਆ, ਪਰ ਸੇਵਾ ਕੌਣ ਕਰਦਾ? ਉਹ ਸੇਵਕ ਸੇਵਾ ਕਰ ਸਕਦਾ ਜਿਸ ਨੂੰ ਹੁਕਮ ਮਨਾਏਸੀ, ਜਿਹਨੂੰ ਸਤਿਗੁਰ ਜੀ ਆਪ ਆਪਣਾ ਹੁਕਮ ਮਨਾਉਂਦੇ ਆ। ਹੁਕਮ ਦਿੰਦੇ ਤਾਂ ਸਾਰਿਆਂ ਨੂੰ ਹੈ, ਪਰ ਹੁਕਮ ਸੁਣਨਾ ਤੇ ਹੁਕਮ ਮੰਨਣਾ ਇਹਦੇ ਵਿੱਚ ਫਰਕ ਆ। ਜਿਸ ਨੂੰ ਹੁਕਮ ਮਨਾਏਸੀ, ਹੁਕਮ ਮੰਨਿਆ ਹੋਵੇ ਪ੍ਰਵਾਨ। ਫਿਰ ਹੁਕਮ ਮੰਨਣ ਵਾਲੇ ਵੀ ਬਹੁਤ ਹੁੰਦੇ ਆ, ਪਰ ਜਿਨ੍ਹਾਂ ਦੇ ਮੰਨੇ ਹੋਏ ਹੁਕਮ ਪ੍ਰਵਾਨ ਹੋ ਜਾਂਦੇ ਆ, ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਏਸੀ। ਫਿਰ ਖਸਮ ਕਹੀਏ ਮਾਲਕ ਪਰਮੇਸ਼ਰ ਦਾ ਮਹਿਲ ਉਹਨਾਂ ਨੂੰ ਪ੍ਰਾਪਤ ਹੁੰਦਾ, ਤਾਂ ਖਸਮੈ ਕਾ ਮਹਿਲ ਪਾਏਸੀ। ਸੋ ਇੱਥੇ ਹੁਣ ਗੁਰੂ ਜੀ ਦੀ ਆਗਿਆ, ਆਗਿਆ ਤਾਂ ਸਾਰਿਆਂ ਨੂੰ ਕੀਤੀ ਹੈ ਮਹਾਰਾਜ ਨੇ, ਪਰ ਜਿਨ੍ਹਾਂ ਨੇ ਮੰਨੀ, ਕਿਵੇਂ ਮੰਨੀ, ਇੱਕ ਸਾਖੀ ਆਉਂਦੀ ਆ, ਉਹ ਸਾਖੀ ਸੁਣੀਏ ਆਪਾਂ। ਇੱਕ ਵਾਰੀ ਬਹੁਤ ਝੜੀ ਲੱਗੀ, ਮੀਂਹ ਲਗਾਤਾਰ ਪਈ ਗਿਆ, ਨਾ ਲੱਕੜ ਲੱਭੇ ਨਾ ਹੋਰ ਕੁਝ ਲੱਭੇ। ਅੱਜ ਦੇ ਸਮੇਂ ਦੇ ਵਿੱਚ ਤਾਂ ਗੈਸੀ ਚੁੱਲ੍ਹੇ ਆ ਜਾਂ ਫਿਰ ਬਿਜਲੀ ਵਾਲੇ ਚੁੱਲ੍ਹੇ ਆ, ਤੇ ਰਸੋਈ ਦੇ ਵਿੱਚ, ਲੰਗਰ ਦੇ ਵਿੱਚ ਅੱਗ ਮਚਾਉਣ ਦੀ ਕੋਈ ਦਿੱਕਤ ਨਹੀਂ ਕਿਸੇ ਨੂੰ। ਪਰ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਲੱਕੜਾਂ ਲੈ ਕੇ ਜੰਗਲਾਂ ਤੋਂ ਆਉਣੀਆਂ ਤੇ ਉਹਨਾਂ ਲੱਕੜਾਂ ਦੇ ਨਾਲ ਹੀ ਫਿਰ ਅੱਗ ਮਚਾਉਣੀ ਚੁੱਲ੍ਹਿਆਂ 'ਚ। ਉਦੋਂ ਫਿਰ ਜਦੋਂ ਲਗਾਤਾਰ ਝੜੀ ਲੱਗ ਜਾਣੀ, 5, 7, 10 ਦਿਨ, 15 ਦਿਨ, 20 ਦਿਨ ਪਈ ਜਾਣਾ ਮੀਂਹ, ਤਾਂ ਉਹ ਗਿੱਲੀਆਂ ਹੋ ਜਾਣੀਆਂ ਲੱਕੜਾਂ ਤੇ ਘਰ ਵਾਲੀਆਂ ਲੱਕੜਾਂ ਨੇ 2-4 ਦਿਨਾਂ 'ਚ ਮੁੱਕ ਜਾਣਾ, ਕਿਉਂਕਿ ਇੰਨਾ ਕਿੰਨਾ ਕੁ ਵੱਡਾ ਖਜ਼ਾਨਾ ਹਰ ਕੋਈ ਸਾਂਭ ਸਕਦਾ ਸੀ। ਤੇ 2-4 ਦਿਨਾਂ 'ਚ ਉਹ ਲੱਕੜਾਂ ਮੁੱਕ ਜਾਣੀਆਂ, ਤੇ ਜਦੋਂ ਲੱਕੜਾਂ ਮੁੱਕ ਜਾਣੀਆਂ, ਤੁਸੀਂ ਆਪੇ ਅੰਦਾਜ਼ਾ ਲਾ ਕੇ ਵੇਖੋ ਵੀ ਫਿਰ ਕੀ ਬਣਦਾ ਹੋਏਗਾ, ਰੋਟੀ ਪਾਣੀ ਕਿਵੇਂ ਪਕਾਉਂਦੀਆਂ ਹੋਣਗੀਆਂ ਬੀਬੀਆਂ, ਫਿਰ ਕੋਈ ਪਾਣੀ ਗਰਮ ਕਰਨਾ ਕਿਵੇਂ ਗਰਮ ਕਰਨਾ। ਤਾਂ ਅੱਗ ਤੋਂ ਬਿਨਾਂ ਤਾਂ ਜੀਵਨ ਵੀ ਸੰਭਵ ਨਹੀਂ ਨਾ ਹੈ। ਤੇ ਬਹੁਤ ਸਾਰੇ ਦਿਨ ਮੀਂਹ ਪੈਂਦਾ ਰਿਹਾ, ਨਾ ਕੋਈ ਲੱਕੜ ਲੱਭੇ ਨਾ ਕੁਝ ਹੋਰ। ਸੰਗਤ ਅਪਾਰ ਆਈ ਹੋਈ ਸੀ, ਬੇਅੰਤ। ਦੋ ਕੜਾਕੇ ਲੰਘੇ, ਮਤਲਬ ਦੋ ਡੰਗ ਬਿਨਾਂ ਅੱਗ ਤੋਂ ਲੰਘ ਗਏ, ਮਤਲਬ ਲੰਗਰ ਪਾਣੀ ਨਾ ਬਣਿਆ, ਕਹਿਣ ਦਾ ਭਾਵ। ਤਾਂ ਸਤਿਗੁਰਾਂ ਨੇ ਆਖਿਆ, ਪੁੱਤਰ ਸ਼੍ਰੀ ਚੰਦ, ਮਹਾਰਾਜ ਨੇ ਵੱਡੇ ਪੁੱਤਰ ਨੂੰ ਕਿਹਾ, ਵਰਖਾ ਥੰਮੀ ਐ, ਬਾਹਰ ਜਾਓ, ਬਿਰਛਾਂ ਨੂੰ ਝੰਜੂਣੋ, ਜੋ ਸਾਈਂ ਆਪਣੇ ਬੱਚਿਆਂ ਲਈ ਭੋਜਨ ਵਰਸਾਵੇ ਤੇ ਸੰਗਤਾਂ ਤ੍ਰਿਪਤ ਹੋਣ, ਵੀ ਲੱਕੜਾਂ ਲੈ ਕੇ ਆਓ। ਤਾਂ ਸ਼੍ਰੀ ਚੰਦ ਜੀ ਬੋਲੇ, ਬਿਰਛਾਂ ਨਾਲ ਭੋਜਨ ਨਹੀਂ ਲਟਕਦੇ। ਤਾਂ ਗੁਰੂ ਨਾਨਕ ਜੀ ਮੁਸਕਰਾਏ, ਲਖਮੀ ਚੰਦ ਨੂੰ ਬੋਲੇ, ਜਾਓ ਬੇਟਾ। ਹੁਣ ਮਹਾਰਾਜ ਨੇ ਇੱਥੇ ਭੇਦ ਰੱਖਿਆ ਹੀ ਨਹੀਂ, ਕਿਹਾ ਵੀ ਲੱਕੜਾਂ ਲੈ ਕੇ ਆਓ। ਸਤਿਗੁਰ ਨੇ ਕਿਹਾ, ਬਿਰਛਾਂ ਨੂੰ ਝੰਜੂਣੋ ਤੇ ਸਾਈਂ, ਸਾਈਂ ਕਹੀਏ ਰੱਬ ਪਰਮਾਤਮਾ, ਆਪਣੇ ਬੱਚਿਆਂ ਲਈ ਭੋਜਨ ਵਰਸਾਵੇ। ਤੇ ਵੱਡੇ ਪੁੱਤਰ ਨੇ ਕਿਹਾ ਵੀ ਦਰਖਤਾਂ ਨੂੰ ਭੋਜਨ ਨਹੀਂ ਲੱਗਦੇ।
ਮਹਾਰਾਜ ਨੇ ਮੁਸਕਰਾ ਕੇ ਛੋਟੇ ਪੁੱਤਰ ਲਖਮੀ ਚੰਦ ਨੂੰ ਕਿਹਾ, ਜਾਓ ਬੇਟਾ, ਬਿਰਛ ਝੰਜੂਣੋ ਜੋ ਭੋਜਨ ਵਰਸੇ। ਤਾਂ ਉਹਨਾਂ ਵੀ ਕਿਹਾ, ਮੀਂਹ ਬਹੁਤ ਹੈ, ਬਿਰਛਾਂ ਨਾਲ ਤਾਂ ਫੁੱਲ ਵੀ ਨਹੀਂ ਰਹੇ, ਪਿਤਾ ਜੀ ਭੋਜਨ ਕਿੱਥੋਂ ਵਰਸੇਗਾ? ਤਾਂ ਗੁਰੂ ਬਾਬੇ ਨੇ ਲਹਿਣੇ ਨੂੰ ਕਿਹਾ ਫਿਰ ਤੀਜੇ ਨੰਬਰ ਤੇ, ਪੁਰਖਾ ਜਾਓ ਬਿਰਖ ਝੂਣੋ। ਦੇਖੋ ਜਿਸ ਨੇ ਸੰਗਤ ਸਾਜੀ ਇੱਥੇ ਭੇਜੀ ਹੈ, ਉਹ ਆਪੇ ਹੀ ਰਾਜਕ ਰਿਜ਼ਕ ਦੇਵੇਗਾ। ਲਹਿਣਾ ਜੀ ਦੀ ਨਜ਼ਰ ਵਿੱਚ ਗੁਰੂ ਨਾਨਕ ਮਨੁੱਖ ਮਾਤਰ ਨਹੀਂ ਸੀ। ਉਹਨਾਂ ਦੀ ਦ੍ਰਿਸ਼ਟੀ ਚੰਦ ਦੇ ਪਿੰਡ ਉੱਤੇ ਨਹੀਂ ਸੀ ਟਿਕਦੀ, ਚੰਦ ਦੇ ਚਾਨਣ ਤੇ ਟਿਕਦੀ ਸੀ, ਚੰਦ ਦੇ ਚਾਨਣ ਤੇ ਟਿਕਦੀ ਸੀ। ਜਿਕੂ ਅਤਾਰ ਦੀ ਨਜ਼ਰ, ਅਤਾਰ ਕਹਿੰਦੇ ਨੇ ਜਿਹਨੇ ਫੁੱਲਾਂ ਦੇ ਵਿੱਚੋਂ ਰਸ ਕੱਢ ਕੇ ਅਤਰ ਬਣਾਉਣਾ ਹੁੰਦਾ, ਉਹਨੂੰ ਅਤਾਰ ਕਹਿੰਦੇ ਆ। ਜੀਕੂ ਅਤਾਰ ਦੀ ਨਜ਼ਰ ਨਿਰੇ ਫੁੱਲ ਦੇ ਪਿੰਡ ਤੇ ਨਹੀਂ ਟਿਕਦੀ, ਉਹ ਇਕੱਲਾ ਫੁੱਲ ਨਹੀਂ ਵੇਖਦਾ ਜਿਹੜਾ ਅਤਾਰ ਹੈ, ਉਹ ਕੀ ਵੇਖਦਾ ਹੈ? ਫੁੱਲ ਦੀ ਖੁਸ਼ਬੂ ਤੇ ਟਿਕਦੀ ਹੈ ਵੀ ਫੁੱਲ ਚੋਂ ਖੁਸ਼ਬੂ ਆਉਂਦੀ ਹੈ ਵਧੀਆ, ਜੇ ਖੁਸ਼ਬੂ ਆਉਂਦੀ ਹੈ ਤਾਂ ਉਹਦਾ ਰਸ ਕੱਢਣਾ ਤੇ ਉਹਦੇ ਰਸ ਦੇ ਨਾਲ ਫਿਰ ਅਤਰ ਤਿਆਰ ਕਰਨਾ, ਫੇਰ ਹੀ ਉਹ ਪਿੰਡਾ ਮਹਿਕਾਉਂਦਾ ਨਾ ਕਿਸੇ ਦਾ। ਜਿਹੜੇ ਫੁੱਲ ਵਿੱਚ ਖੁਸ਼ਬੂ ਹੀ ਹੈ ਨਹੀਂ, ਉਹਦਾ ਰਸ ਕੱਢ ਕੇ ਵੀ ਅਤਾਰ ਨੇ ਕੀ ਲੈਣਾ ਫਿਰ। ਜਾਂ ਗੁਰੂ ਨੇ ਬਚਨ ਕੀਤਾ ਤਾਂ ਲਹਿਣੇ ਜੀ ਨੂੰ ਐਂ ਲੱਗਿਆ ਜਿਵੇਂ ਰੱਬੀ ਨੂਰ ਬੋਲਿਆ। ਨਾ ਗੁਰੂ ਨਾਨਕ ਦੇ ਜੀ ਵਿੱਚ ਆਪਣੇ ਪਰਮੇਸ਼ਰ ਦੇ ਰਾਜਕ ਹੋਣ ਪਰ ਸੁਬਹ ਸੀ, ਤੇ ਨਾ ਲਹਿਣਾ ਜੀ ਦੇ ਦਿਲ ਵਿੱਚ ਗੁਰੂ ਨਾਨਕ ਦੇ ਬਾਕ ਨੂੰ ਰੱਬੀ ਤਾਕਤ ਤੋਂ ਛੁੱਟ ਕੁਝ ਹੋਰ ਹੋਣ ਦਾ ਸੰਸਾ ਸੀ। ਗੁਰੂ ਸਿੱਖ ਵਿਸ਼ਵਾਸ ਰੂਪ ਸਨ ਤੇ ਵਿਸ਼ਵਾਸ ਪੂਰਨ ਗਿਆਨ ਪੂਰਨ ਸ਼ਕਤੀ ਹੈ। ਮਤਲਬ ਵਿਸ਼ਵਾਸ ਦੇ ਨਾਲ ਹੀ ਗਿਆਨ ਮਿਲਦਾ ਹੈ, ਵਿਸ਼ਵਾਸ ਨਾਲ ਹੀ ਸ਼ਕਤੀ ਮਿਲਦੀ ਹੈ। ਲਹਿਣੇ ਨੇ ਕਿਹਾ, ਜੀ ਹਾਂ, ਸੰਸੇ ਰਹਿਤ ਸਿੱਖੀ ਯਕੀਨ ਵਿੱਚ ਕਾਮਲ ਸਿੱਖ ਸੀਸ ਨਿਵਾ ਕੇ ਟੁਰੇ। ਭਾਈ ਲਹਿਣਾ ਜੀ ਤੁਰ ਪਏ, ਨਾਲ ਹੋਰਾਂ ਨੂੰ ਵੀ ਲੈ ਗਏ। ਰੁੱਖ ਤੇ ਚੜ੍ਹ ਗਏ, ਝੰਜੂਣਿਆ। ਜਦੋਂ ਜਾ ਕੇ ਰੁੱਖ ਤੇ ਚੜ੍ਹੇ ਤੇ ਰੁੱਖ ਨੂੰ ਝੰਜੂਣਿਆ, ਮਤਲਬ ਹਿਲਾਇਆ। ਦੇਖੋ ਬਿਰਛਾਂ ਤੋਂ ਜੋ ਢੱਠਾ ਸੰਗਤਾਂ ਖਾ ਕੇ ਰੱਜ ਗਈਆਂ। ਬਿਰਛਾਂ ਤੋਂ ਮਤਲਬ ਛਕਣ ਵਾਲੇ ਪਦਾਰਥ ਤਾਹਾਂ ਤੋਂ ਵਰਸੇ। ਉਹ ਦੇਖੋ ਰੁੱਖ ਦੇ ਉੱਤੇ ਸਿਦਕ ਤੇ ਯਕੀਨ ਦੀ ਮੂਰਤ ਭਾਈ ਲਹਿਣਾ ਜੀ ਬਿਰਛ ਹਿਲਾ ਰਹੀ ਹੈ, ਝੰਜੂਣ ਰਹੀ ਹੈ।
ਤੇ ਨੀਝ ਲਾ ਕੇ ਦੁਰਾਡੇ ਤੱਕਣਾ, ਚੋਜੀ ਸਤਿਗੁਰੂ ਨਾਨਕ ਜੀ ਖੜੇ ਆ, ਕਿਸ ਪਿਆਰ ਤੇ ਕੋਮਲਤਾ ਭਰੀ ਦ੍ਰਿਸ਼ਟ ਨਾਲ। ਹਾਂਜੀ, ਸਾਡੇ ਨੈਣਾਂ ਵਾਲੇ ਗੁਰੂ ਨਾਨਕ ਲਹਿਣਾ ਜੀ ਵੱਲ ਇੱਕ ਟੱਕ ਬੰਨ੍ਹੀ ਦੇਖ ਰਹੇ ਆ ਅਤੇ ਅਕਲਾਂ 'ਚ, ਸੋਚਾਂ 'ਚ, ਵਹਿਮਾਂ 'ਚ, ਲਿਵ ਤੋਂ ਛੁਟਕੀ ਤ੍ਰਿਸ਼ਨਾ ਵਿੱਚ ਬਲਹੀਨ ਹੋਈ ਸ੍ਰਿਸ਼ਟੀ ਨੂੰ ਦਿਖਾ ਰਹੇ ਨੇ। ਵੇਖੋ ਲੋਕੋ, ਪਰਮਾਤਮਾ ਬਿਸ਼ੰਬਰ ਹੈ। ਬਿਸ਼ੰਬਰ ਕਿਹਨੂੰ ਕਹਿੰਦੇ ਆ? ਰਿਜ਼ਕ ਦੇਣ ਵਾਲੇ ਨੂੰ, ਅੰਨ ਦੇਣ ਵਾਲੇ ਨੂੰ ਬਿਸ਼ੰਬਰ ਕਹਿੰਦੇ ਆ। ਹਿੰਦੂ ਧਰਮ ਦੇ ਵਿੱਚ ਇਹ ਸ਼ਬਦ ਜ਼ਿਆਦਾ ਵਰਤਿਆ ਜਾਂਦਾ। ਉੱਥੇ ਤੇ ਬੜੇ ਲੋਕਾਂ ਦਾ ਨਾਮ ਵੀ ਬਿਸ਼ੰਬਰ ਨਾਥ, ਬਿਸ਼ੰਬਰ ਦਾਸ ਇਉਂ ਹੁੰਦਾ ਹੈ। ਵਾਹਿਗੁਰੂ ਰਾਜ਼ਕ ਹੈ, ਰਾਜ਼ਕ ਮਤਲਬ ਰਿਜ਼ਕ ਦੇਣ ਵਾਲਾ। ਯਕੀਨ ਲਿਆਓ ਬੰਦਿਓ, ਵੀ ਮਨ ਵਿੱਚ ਇਹ ਪੱਕਾ ਭਰੋਸਾ ਕਰੋ ਕਿ ਰਿਜ਼ਕ ਦੇਣ ਵਾਲਾ ਪਰਮਾਤਮਾ ਪਰਮੇਸ਼ਰ ਹੈ, ਹੋਰ ਨਹੀਂ ਕੋਈ। ਰੱਬ ਰਾਜ਼ਕ ਹੈ, ਗੁਰੂ ਨਾਨਕ ਦਾ ਰੱਬ ਰੋਜੀ ਦਿਹੰਦ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਆ ਨਾ ਬਾਣੀ ਦੇ ਵਿੱਚ, ਜਾਪ ਸਾਹਿਬ ਦੇ ਵਿੱਚ, ਕਿ ਰੋਜੀ ਦਿਹੰਦ ਹੈ, ਕਿ ਰਾਜ਼ਕ ਰਹਿੰਦ ਹੈ। ਹਾਂ ਬੰਦਿਓ, ਯਕੀਨ ਲਿਆਓ ਇਸ ਰੱਬ ਉੱਤੇ। ਇਸ ਗੱਲ ਦਾ ਪ੍ਰਤੱਖ ਸਬੂਤ ਦੇਣ ਲਈ ਗੁਰਚੇਲਾ ਪ੍ਰਤੱਖ ਕਰਕੇ ਦਿਖਾ ਰਹੇ ਹਨ। ਗੁਰੂ ਨਾਨਕ ਨੇ ਜੋ ਕਿਹਾ ਸੋ ਕਰਕੇ ਦਿਖਾਇਆ। ਇਹ ਗੁਰੂ ਨਾਨਕ ਦੀ ਸਭ ਤੋਂ ਉੱਚੀ ਵਡਿਆਈ ਹੈ। ਮਾਝ ਰਾਗ ਦੀ ਵਾਰ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਆ ਰਹੇ ਹਨ। ਨਾ ਰਿਜ਼ਕ ਦਸਤ ਆ ਕਸੇ, ਹਮਾਰਾ ਏਕ ਆਸ ਵਸੇ, ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਮਹੱਲਾ ਪਹਿਲਾ। ਪਰੰਦੇ ਨਾ ਗਿਰਾ ਹਜਰ, ਦਰਖਤ ਆਬ ਆਸ ਕਰ, ਦਿਹੰਦ ਸੂਈ, ਏਕ ਤੁਈ ਏਕ ਤੁਈ। ਮਹੱਲਾ ਪਹਿਲਾ। ਨਾਨਕ ਲਿਲਾਰ ਲਿਖਿਆ ਸੋਏ, ਮੇਟ ਨ ਸਕੈ ਕੋਏ। ਕਲਾ ਧਰੈ ਹਿਰੈ ਸੂਈ, ਏਕ ਤੁਈ ਏਕ ਤੁਈ। ਇਹ ਧੁਨ ਗੁਰੂ ਨਾਨਕ ਸਾਹਿਬ ਦੇ ਹਿਰਦੇ ਤੋਂ ਉੱਠੀ ਤੇ ਲਹਿਣਾ ਜੀ ਇਸ਼ਾਰਾ ਸਮਝ ਕੇ ਹੇਠਾਂ ਉਤਰੇ। ਅੱਜ ਲਹਿਣਾ ਜੀ ਨੇ ਆਪਣੇ ਵਿੱਚ ਉਸ ਸ਼ਕਤੀ ਦਾ ਪ੍ਰਕਾਸ਼ ਤੇ ਪ੍ਰਵੇਸ਼ ਅਨੁਭਵ ਕੀਤਾ, ਜੋ ਸਾਈਂ ਵੱਲੋਂ ਗੁਰੂ ਵਿੱਚ ਹੁਕਮ ਵਾਂਗੂ ਵਸਦੀ ਹੈ। ਗੁਰੂ ਨਾਨਕ ਜੀ ਨੇ ਜਪ ਨਿਸ਼ਾਨ ਵਿੱਚ ਲਿਖਿਆ, ਮਤਲਬ ਜਪਜੀ ਸਾਹਿਬ ਵਿੱਚ, ਕਰਮ ਖੰਡ ਕੀ ਬਾਣੀ ਜੋਰ। ਜਦੋਂ ਸੁਰਤ ਰੱਬ ਦੇ ਫਜ਼ਲ ਦੇ ਮੰਡਲ ਵਿੱਚ ਆਉਂਦੀ ਹੈ ਤਾਂ ਆਤਮ ਬਲ ਉਦੈ ਹੁੰਦਾ ਹੈ। ਇਹਨੂੰ ਸਿੱਧੇ ਸ਼ਬਦਾਂ 'ਚ ਇਉਂ ਸਮਝ ਲਈਏ ਕਿ ਜਦੋਂ ਕੋਈ ਵੀ ਮਨੁੱਖ, ਆਪਾਂ ਗੱਲ ਸਿੱਖ ਦੀ ਕਰੀਏ ਜੇ, ਸਿੱਖ ਬਾਣੀ ਪੜ੍ਹੇ, ਜਾਂ ਸਿਮਰਨ ਕਰੇ, ਸੇਵਾ ਕਰੇ, ਉਦੋਂ ਬਾਅਦ ਭਰੋਸਾ ਰੱਖੇ ਮਨ ਵਿੱਚ, ਵਿਸ਼ਵਾਸ ਕਿ ਪਰਮਾਤਮਾ ਪਰਮੇਸ਼ਰ ਜਿਹਦਾ ਨਾਮ ਜਪਿਆ, ਜਿਹਦੀ ਬਾਣੀ ਪੜ੍ਹੀ ਆ, ਜਿਹਦੀ ਸੇਵਾ ਕੀਤੀ ਆ ਮਨ ਵਿੱਚ ਜਾਣ ਕੇ, ਉਹ ਪਰਮਾਤਮਾ ਪਰਮੇਸ਼ਰ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਉਹ ਆ, ਸਭ ਦੇ ਕਾਰਜ ਸਵਾਰਨ ਵਾਲਾ ਉਹ ਹੈ। ਜੋ ਕੋਈ ਕਾਰਜ ਹੁੰਦਾ, ਭਾਵੇਂ ਸਾਨੂੰ ਲੱਗਦਾ ਵੀ ਨਫਾ ਹੋਇਆ, ਭਾਵੇਂ ਨੁਕਸਾਨ ਹੋਇਆ, ਇਹ ਸਮਝਣਾ ਵੀ ਇਹਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਤੇ ਸਾਡੇ ਗੁਰੂ ਦੀ ਖੁਸ਼ੀ ਆ। ਜੋ ਤੁਧ ਭਾਵੈ ਸਾਈ ਭਲੀ ਕਾਰ। ਵੱਡੇ ਵੱਡੇ ਸਿੱਖਾਂ ਦੇ, ਨਾਮੀ ਸਿੱਖਾਂ ਦੇ ਜੀਵਨ ਦੇ ਇਤਿਹਾਸ ਆਉਂਦੇ ਆ। ਪਰਿਵਾਰ ਦੇ ਵਿੱਚ ਇੱਕ ਪਾਸੇ ਵਿਆਹ ਧਰਿਆ, ਜਿਹੜੇ ਲੜਕੇ ਦਾ ਵਿਆਹ ਹੋਇਆ, ਭਾਈ ਭਿਖਾਰੀ ਜੀ ਦਾ ਇਤਿਹਾਸ ਪੜ੍ਹਨੇ ਆਪਾਂ ਜੀਵਨ, ਉਸੇ ਮੁੰਡੇ ਦੀ ਮੌਤ ਹੋ ਜਾਂਦੀ ਆ। ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਦੀ ਖੁਸ਼ੀ ਸਮਝ ਕੇ ਭਾਈ ਭਿਖਾਰੀ ਇੱਕ ਰਸ ਵਰਤਦੇ ਆ। ਜਦੋਂ ਬਰਾਤ ਚੜ੍ਹੀ ਆ ਤੇ ਉਦੋਂ ਬਹੁਤ ਨੱਚਦੇ ਟੱਪਦੇ ਨਹੀਂ, ਲਲਕਾਰੇ ਨਹੀਂ ਮਾਰ ਰਹੇ। ਜਦੋਂ ਮੌਤ ਹੁੰਦੀ ਹੈ ਉਸੇ ਵਿਆਹੁੰਦੜ ਲੜਕੇ ਦੀ, ਘਰ ਵਿੱਚ ਡੋਲਾ ਆਉਂਦਾ ਨੂੰਹ ਦਾ ਤੇ ਨਾਲ ਪੁੱਤਰ ਦੀ ਲਾਸ਼ ਆਉਂਦੀ ਹੈ, ਉਦੋਂ ਬਿਲਕਦੇ ਨਹੀਂ, ਬਿਰਲਾਪ ਨਹੀਂ ਕਰਦੇ, ਉਦੋਂ ਕੀਰਨੇ ਨਹੀਂ ਪਾਉਂਦੇ, ਮਿਹਣੇ ਤਾਨੇ ਨਹੀਂ ਦਿੰਦੇ, ਕੰਧਾਂ ਨਾਲ ਸਿਰ ਨਹੀਂ ਮਾਰਦੇ, ਨਿਰਾਸ਼ ਨਹੀਂ ਹੁੰਦੇ। ਇਹਨੂੰ ਕਹਿੰਦੇ ਆ ਪਰਮਾਤਮਾ ਪਰਮੇਸ਼ਰ ਦੇ ਹੁਕਮ ਨੂੰ ਮਿੱਠਾ ਕਰਕੇ ਮੰਨਣਾ, ਇਹਨੂੰ ਕਹਿੰਦੇ ਆ ਭਾਣਾ ਮੰਨਣਾ। ਤੇ ਇਹਦੇ ਵਿੱਚ ਵੀ ਇਹ ਮੰਨਣਾ ਵੀ ਗੁਰੂ ਸਾਹਿਬ ਜੋ ਖੇਡ ਵਰਤਾ ਰਹੇ ਆ, ਇਹਦੇ ਵਿੱਚ ਸਾਡਾ ਕੋਈ ਨਾ ਕੋਈ ਭਲਾ ਹੀ ਹੋਣਾ ਹੈ। ਇਹ ਵਿਸ਼ਵਾਸ ਹੋਣਾ ਚਾਹੀਦਾ ਸਿੱਖ ਦੇ ਮਨ ਵਿੱਚ। ਇਹ ਦਰਜਾ ਢਹਿਣ, ਨਿਤਾਣੇ ਹੋਣ ਤੇ ਨਿਕੰਮੇ ਹੋਣ ਜਾਣ ਦਾ ਨਹੀਂ। ਜਦ ਸਾਈਂ ਨੇ ਫਜ਼ਲ ਵਿੱਚ ਲੈ ਲਿਆ ਤਾਂ ਜ਼ੋਰ ਬਲ ਹੋ ਆਇਆ। ਫਜ਼ਲ ਵਿੱਚ ਆਏ ਲੋਕ ਆਤਮ ਸੂਰਮੇ ਹੁੰਦੇ ਆ। ਇੱਕ ਸੂਰਮੇ ਤਾਂ ਉਹਨੂੰ ਕਹਿੰਦੇ ਆ ਲੋਕ ਜਿਹੜਾ ਲੜਾਈ ਕਰਦਾ, ਵੀ ਬੜਾ ਸੂਰਮਾ ਬੰਦਾ। ਪਰ ਜਿਹੜੇ ਬੰਦਗੀ ਵਾਲੇ ਆ, ਭਜਨ ਵਾਲੇ ਆ, ਉਹ ਆਤਮਿਕ ਤੌਰ ਤੇ ਸੂਰਮੇ ਹੁੰਦੇ ਆ, ਆਤਮਿਕ ਤੌਰ ਤੇ। ਸੋ ਅੱਜ ਲਹਿਣਾ ਜੀ ਸਿੱਖੀ ਰਸਤੇ ਟੁਰਦੇ ਫਜ਼ਲ ਕਰਮ ਦੇ ਖੰਡ ਵਿੱਚ ਆਏ। ਅੱਜ ਜੋਧ ਮਹਾਬਲੀ ਸੂਰਮੇ ਹੋ ਗਏ। ਉਹਨਾਂ ਵਿੱਚੋਂ ਵਾਹਿਗੁਰੂ ਜਿਸ ਨੇ ਫਜ਼ਲ ਕੀਤਾ ਹੈ, ਮੰਦਰ ਬਣਾ ਕੇ ਵਸ ਰਿਹਾ ਹੈ। ਪਰਮਾਤਮਾ ਭਾਈ ਲਹਿਣਾ ਜੀ ਦੇ ਅੰਦਰ ਵਸ ਰਿਹਾ ਹੈ। ਉਹਨਾਂ ਵਿੱਚ ਅਪਾਰ ਸੁੰਦਰਤਾ ਵਸਦੀ ਹੈ। ਅੱਜ ਸੁੰਦਰ ਰਾਮ ਨਿਵਾਸੀ ਜੋਧ ਮਹਾਬਲ ਸੂਰੇ ਲਹਿਣਾ ਜੀ ਸਿੱਖੀ ਦੀਆਂ ਮੰਜ਼ਲਾਂ ਤੈਅ ਕਰਕੇ ਉੱਚੀ ਉਟਾਰੀ 'ਚ ਪੁੱਜ ਗਏ ਆ। ਸਿਪਾਹੀ ਪਤੀ ਵੱਲੋਂ ਸਿਪਾਹੀ ਆਪਣੇ ਸੈਨਾਪਤੀ ਦਾ ਹੁਕਮ ਮੰਨਦਾ, ਹੁਕਮ ਮੰਨਦਾ, ਹੁਕਮ ਮੰਨਦਾ, ਸੈਨਾਪਤੀ ਵੱਲੋਂ ਮਿਹਰ ਨਾਲ ਡਿੱਠਾ ਗਿਆ ਹੈ। ਸਿਪਾਹੀ ਆਪਣੇ ਮਾਲਕ ਦਾ ਹੁਕਮ ਮੰਨ ਰਿਹਾ, ਸੈਨਾਪਤੀ ਦਾ। ਕਈ ਉਹ ਨੇ ਜਿਹੜੇ ਹੁਕਮ ਤੇ ਮੰਨ ਰਹੇ ਆ, ਪਰ ਉਹਨਾਂ ਤੇ ਨਜ਼ਰ ਨਹੀਂ ਪੈਂਦੀ। ਤੇ ਜਿਹੜੇ ਸਿਪਾਹੀ ਤੇ ਸੈਨਾਪਤੀ ਦੀ ਨਜ਼ਰ ਪੈ ਜਾਏ ਹੁਕਮ ਮੰਨਦੇ ਹੋਏ ਤੇ, ਫਿਰ ਸੈਨਾਪਤੀ ਉਹਦੇ ਤੇ ਖੁਸ਼ੀ ਕਰਦਾ। ਸੈਨਾਪਤੀ ਦਾ ਹੁਕਮ ਮੰਨਦਾ ਸੈਨਾਪਤੀ ਵੱਲੋਂ ਮਿਹਰ ਨਾਲ ਡਿੱਠਾ ਗਿਆ ਹੈ। ਤੇ ਜਿਸ ਦਿਨ ਸੈਨਾਪਤੀ ਨੇ ਆਪਣੇ ਘਾਲੀ ਸਿਪਾਹੀ ਵੱਲ ਮਿਹਰ ਦੀ ਨਜ਼ਰ ਡਿੱਠੀ, ਉਹ ਸਾਰੀ ਸੈਨਾ ਵਿੱਚ ਬਲਵਾਨ ਹੋ ਗਿਆ। ਮਤਲਬ ਜਦੋਂ ਸੈਨਾਪਤੀ ਕਿਸੇ ਸਿਪਾਹੀ ਨੂੰ ਸੱਦ ਕੇ ਥਾਪੜਾ ਦਿੰਦਾ ਸਾਰੀ ਸੈਨਾ ਵਿੱਚ, ਸਾਰੀ ਫੌਜ ਵਿੱਚ, ਤਾਂ ਸਾਰੀ ਫੌਜ ਦੇ ਵਿੱਚ ਉਹ ਸਿਪਾਹੀ ਹੈ ਜਿਹੜਾ ਉਹ ਸਭ ਤੋਂ ਬਲਵਾਨ ਹੋ ਜਾਂਦਾ ਹੈ। ਕਿਉਂ? ਸੈਨਾਪਤੀ ਦਾ ਥਾਪੜਾ ਜੋ ਮਿਲ ਗਿਆ, ਸਾਰੇ ਉਹਦਾ ਸਨਮਾਨ ਕਰਦੇ ਆ। ਸਤਿਗੁਰ ਨਾਨਕ ਨੇ ਕੋਈ ਗੱਲ ਨਹੀਂ ਆਖੀ ਜੋ ਆਪ ਕਰਕੇ ਪਹਿਲਾਂ ਪਰਖੀ ਨਹੀਂ। ਜੇ ਸਿੱਖਾਂ ਨੂੰ ਹਠ ਯੋਗ ਦੇ ਔਗਣ ਦੱਸੇ ਤਾਂ ਆਪ ਹਠ ਯੋਗ ਕਰਕੇ ਦੱਸੇ। ਕਰੜੇ ਤਪੀਆਂ ਨੂੰ ਤਪ ਦੇ ਤਮੋ ਗੁਣੀ ਦੋਸ਼ ਦਿਖਾਏ ਤਾਂ ਆਪ ਤਪ ਕਮਾ ਕੇ ਦਿਖਾਏ। ਜੇ ਕਦੇ ਉੱਪਰਲੀ ਸਾਖੀ ਵਾਂਗੂ ਕੋਈ ਕਰਿਸ਼ਮਾ ਦੱਸਿਆ ਤਾਂ ਹੁਕਮ ਤੇ ਪਰਉਪਕਾਰ ਵਿੱਚ ਹੀ ਦੱਸਿਆ, ਇਹ ਨਹੀਂ ਲੋਕਾਂ ਨੂੰ ਲੁਝਾਉਣ ਵਾਸਤੇ ਨਹੀਂ ਦੱਸਿਆ। ਇੱਕ ਸਾਖੀ ਇਸ ਸਮੇਂ ਦੀ ਹੋਰ ਹੈ ਜੋ ਦੱਸਦੀ ਹੈ ਕਿ ਗੁਰੂ ਬਾਬੇ ਨੇ ਸਭ ਘਾਲਾਂ ਸਿੱਖਾਂ ਦੇ ਨਿਮਿਤ ਕੀਤੀਆਂ ਨੇ, ਵੀ ਜਿੰਨੀ ਕਮਾਈ ਕੀਤੀ ਹੈ ਮਹਾਰਾਜ ਨੇ, ਉਹ ਆਪਦੇ ਸਿੱਖਾਂ ਵਾਸਤੇ ਕੀਤੀ ਹੈ ਮਹਾਰਾਜ ਨੇ। ਇੱਕ ਦਿਨ ਗੁਰੂ ਨਾਨਕ ਦਰਿਆ ਵਿੱਚ ਵੜੇ, ਉੱਥੇ ਖੜੇ ਬਿਸਮਾਦ ਦੇ ਘਰ ਚ ਆਏ, ਫਿਰ ਉੱਥੇ ਅਪੜੇ। ਕਿੱਥੇ ਭਲਾ? ਜਿਹਦੀ ਬਾਬਤ ਸਤਿਗੁਰ ਨੇ ਕਿਹਾ, ਤਿੱਥੈ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ। ਆਮ ਦੁਨਿਆਵੀ ਬੰਦੇ ਨੂੰ ਭੁੱਖ ਵੀ ਲੱਗਦੀ ਹੈ, ਊਂਘ ਵੀ ਆਉਂਦੀ ਹੈ, ਨੀਂਦ ਤੇ ਭੁੱਖ ਇਹ ਤਿਆਗੀ ਨਹੀਂ ਜਾਂਦੀ। ਵੱਡੇ ਵੱਡੇ ਹਠੀਆਂ ਨੇ ਕੋਈ ਦਰਖਤਾਂ ਤੇ ਚੜ੍ਹ ਕੇ, ਇਤਿਹਾਸ ਵਿੱਚ ਇਉਂ ਵੀ ਬਚਨ ਆਉਂਦੇ ਆ ਕਿ ਚੰਗੇ ਚੰਗੇ ਹਠੀਆਂ ਨੇ ਮੈਨੂੰ ਨੀਂਦ ਨਾ ਆਵੇ, ਵੀ ਮੈਂ ਪਰਮੇਸ਼ਰ ਦਾ ਨਾਮ ਜਪੀ ਜਾਵਾਂ, ਮੈਨੂੰ ਨੀਂਦ ਨਾ ਆਵੇ। ਕੀ ਕੀਤਾ? ਹੇਠਾਂ ਇੱਕ ਤਲਾਅ ਜਿਹਾ ਪੱਟ ਲਿਆ ਦਰਖਤ ਦੇ, ਦਰਖਤ ਦਾ ਟਾਹਣਾ ਜਾਂਦਾ ਸੀ ਟੇਢਾ, ਉਹ ਟਾਹਣੇ ਦੇ ਉੱਪਰ ਆਪ ਚੜ੍ਹ ਕੇ ਬਹਿ ਕੇ ਤਲਾਅ ਪਾਣੀ ਨਾਲ ਭਰ ਲਿਆ, ਵੀ ਜਦੋਂ ਮੈਨੂੰ ਨੀਂਦ ਆਵੇ ਤਾਹਾਂ ਤੋਂ ਡਿੱਗਾ, ਪਾਣੀ 'ਚ ਡਿੱਗ ਪਾਂ, ਪਾਣੀ 'ਚ ਡਿੱਗਣ ਸਾਰ ਮੈਨੂੰ ਜਾਗ ਆ ਜਾਏ, ਫਿਰ ਉਹਦੇ ਤੇ ਫਿਰ ਚੜ੍ਹ ਕੇ ਬਹਿ ਜਾਣਾ। ਪਰ ਅਖੀਰ ਹਾਰ ਗਏ, ਹੰਭ ਗਏ, ਥੱਕ ਗਏ, ਨੀਂਦ ਆਉਣੋਂ ਨਹੀਂ ਹਟੀ। ਪਰ ਇੱਕ ਅਵਸਥਾ ਹੈ ਜਿੱਥੇ ਨਾ ਊਂਘ ਨਾ ਭੁੱਖ। ਲਹਿਣਾ ਜੀ ਬਸਤਰ ਲੈ ਕੇ ਕੰਢੇ ਬੈਠੇ, ਗੁਰੂ ਨਾਨਕ ਸਾਹਿਬ ਜੀ ਦਰਿਆ ਵਿੱਚ ਵੜੇ ਹੋ, ਪਤਾ ਨਹੀਂ ਕਿੰਨਾ ਚਿਰ ਲੰਘ ਗਿਆ। ਸਿਆਲ ਸੀ, ਬੱਦਲਵਾਈ ਹੋਈ ਪਈ ਸੀ।
ਮੀਂਹ ਲਹਿ ਪਿਆ ਸਾ, ਜੋਰੋ ਜੋਰ ਮੀਂਹ ਲਹਿ ਪਿਆ। ਬੈਠੇ ਬੈਠੇ ਲਹਿਣਾ ਜੀ ਦੇ ਕੱਪੜੇ ਭਿੱਜ ਗਏ, ਠੰਡ ਦੌੜ ਗਈ, ਨੀਲੇ ਹੋ ਕੇ ਡਿੱਗ ਪਏ, ਕਿਉਂਕਿ ਇੱਕ ਤਾਂ ਠੰਡ ਵੈਸੀ ਸੀ, ਇੱਕ ਬਾਰਿਸ਼ ਹੋ ਰਹੀ। ਭਾਈ ਲਹਿਣਾ ਜੀ ਦੇ ਕੱਪੜੇ ਭਿੱਜ ਗਏ, ਸਰੀਰ ਨੀਲਾ ਹੋ ਗਿਆ, ਠਰ ਕੇ ਡਿੱਗ ਪਏ। ਕੋਮਲ ਬਦਨ, ਕਿਉਂਕਿ ਉਮਰ ਸੁੱਖ ਵਿੱਚ ਲੰਘੀ ਸੀ ਪਿਛਲੀ ਸਾਰੀ। ਅਮੀਰ ਬਹੁਤ ਸੀ ਨਾ ਭਾਈ ਲਹਿਣਾ ਜੀ ਦਾ ਪਰਿਵਾਰ, ਸੌਖੇ ਬਹੁਤ ਸੀ ਘਰੋਂ। ਸਰੀਰ ਨੇ ਸਰਦੀ ਖਾ ਲਈ। ਤਤਛਣ ਗੁਰੂ ਬਾਬੇ ਨੇ ਬਾਹਰ ਆ ਕੇ ਚਰਨ ਨਾਲ ਉਠਾਇਆ। ਮਹਾਰਾਜ ਨੇ ਆਪਦਾ ਚਰਨ ਲਾਇਆ, ਸੱਜਾ ਚਰਨ ਲਾਇਆ ਭਾਈ ਲਹਿਣੇ ਦੇ ਬੇਹੋਸ਼ ਪਏ ਦੇ। ਉੱਠੇ, ਉਠਾਇਆ ਤਾਂ ਗਰਮੀ ਤੇ ਸੁੱਧ ਫੇਰ ਆ ਗਈ, ਵੀ ਠੰਡ ਸੀ ਖਤਮ ਹੋ ਗਈ, ਗਰਮੀ ਆ ਗਈ। ਇਸ ਵੇਲੇ ਲਹਿਣਾ ਜੀ ਦੇ ਪੁੱਛਣ ਪਰ ਬਾਬੇ ਜੀ ਨੇ ਦੱਸਿਆ, ਗੁਰੂ ਨਾਨਕ ਪ੍ਰਕਾਸ਼ ਵਿੱਚ ਵਚਨ ਆਉਂਦਾ ਹੈ, ਸੁਣ ਬੋਲੇ ਸ੍ਰੀ ਪ੍ਰਭ ਕਿਰਪਾਲਾ, ਹਉ ਘਾਲਤ ਜੋ ਘਾਲ ਬਿਸਾਲਾ। ਅਨੇਕ ਪ੍ਰਕਾਰਨ ਜੋ ਤਪ ਕਰਨਾ, ਸਭ ਸਿੱਖਨ ਹਿਤ ਲਖੋ ਅਚਰਨਾ। ਜੋ ਮੇਰੇ ਮੈਂ ਸ਼ਰਧਾ ਧਰਹੀ, ਮਨ ਕਰ ਸ਼ਬਦ ਕਮਾਵਨ ਕਰਹੀ। ਨਾਨਕ ਪੰਥੀ ਜਿਨ ਕੈ ਨਾਮ, ਵਾਹਿਗੁਰੂ ਜਪ ਰਹਿਤ ਅਕਾਮ। ਸੋ ਜਮ ਕੋ ਨਹਿ ਦੇਖਨ ਪੇਹੈ, ਸੁਖ ਸੋ ਗਤ ਪ੍ਰਾਪਤ ਤਿਨਹਿ ਹੈ। ਉਹਨਾਂ ਨੂੰ ਸੁੱਖ ਵੀ ਮਿਲਦਾ ਤੇ ਗਤੀ ਵੀ ਮਿਲਦੀ ਹੈ। ਸੋ ਸਾਧ ਸੰਗਤ ਜੀ, ਇਹ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਖੇਡਾਂ ਸਨ ਤੇ ਗੁਰੂ ਕੇ ਪਿਆਰ ਵਾਲੇ ਸਿੱਖਾਂ ਦੀ ਘਾਲ ਕਮਾਈ ਸੀ, ਜਿਹੜੀ ਸਤਿਗੁਰਾਂ ਨੇ ਆਪ ਉਹਨਾਂ ਨੂੰ ਬਲ ਦੇ ਕੇ ਕਰਵਾਈ ਆ। ਸੋ ਆਓ, ਬੜਾ ਪਿਆਰਾ ਇਤਿਹਾਸ ਗੁਰੂ ਨਾਨਕ ਸਾਹਿਬ ਦਾ ਹੈ, ਗੁਰੂ ਕੇ ਸਿੱਖਾਂ ਦਾ ਹੈ। ਬਾਕੀ ਰਹਿੰਦਾ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।